ਸੋ ਜੀ ਅਸੀਂ ਪਹੁੰਚੇ ਹਾਂ ਬਾਬਾ ਬੁੱਢਾ ਸਾਹਿਬ, ਪੁੱਤਰਾਂ ਦੇ ਦਾਨੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ। ਸਾਲਾਨਾ ਜੋੜ ਮੇਲਾ ਜਿਹੜਾ ਉਹ ਮਨਾਇਆ ਜਾਣਾ, ਉਹਦੀਆਂ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ। ਇੱਧਰ ਆਪਾਂ ਸੰਗਤਾਂ ਵੇਖ ਸਕਦੇ ਹਾਂ, ਇਹ ਇਸ਼ਨਾਨ ਕਰ ਰਹੀਆਂ ਨੇ। ਸੋ 5, 6 ਤੇ 7 ਨੂੰ ਮੇਲਾ ਮਨਾਇਆ ਜਾਣਾ। ਅੱਜ ਜਿਹੜੀ 4 ਤਰੀਕ ਹੋ ਚੁੱਕੀ ਆ। ਸੋ ਆਪਾਂ ਵੇਖ ਸਕਦੇ ਹਾਂ। ਸੋ ਆਜੋ ਆਪਾਂ ਦਰਸ਼ਨ ਕਰਦੇ ਹਾਂ ਔਰ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਾਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪੁੱਜੋ ਔਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰੋ ਔਰ ਉਹਦੀ ਸ਼ੋਭਾ ਨੂੰ ਵਧਾਓ। ਸੋ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸੋ ਜੀ ਮੇਲੇ ਦੀਆਂ ਜਿਹੜੀਆਂ ਤਿਆਰੀਆਂ, ਜੋੜ ਮੇਲੇ ਦੀਆਂ, ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇੱਧਰ ਆਪਾਂ ਵੇਖ ਸਕਦੇ ਹਾਂ। ਇੱਥੇ ਮਿੱਸੇ ਪ੍ਰਸਾਦਿਆਂ ਦਾ ਜਿਹੜਾ ਪ੍ਰਸ਼ਾਦ ਵਰਤ ਰਿਹਾ, ਸੰਗਤਾਂ ਲੈ ਰਹੀਆਂ, ਛਕ ਰਹੀਆਂ ਨੇ। ਸੋ ਬਾਬਾ ਬੁੱਢਾ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਸੰਗਤਾਂ। ਸੋ ਜੀ ਬਾਹਰ ਦਾ ਵਿਊ ਵੇਖ ਸਕਦੇ ਆ। ਸੋ ਪੂਰੀਆਂ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਹੁਣ ਸੰਗਤਾਂ ਨੇ ਇੱਥੇ ਆਰਾਮ ਕਰਨਾ ਮੇਲੇ ਦੌਰਾਨ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ। ਇੱਧਰ ਜਿਹੜੀ ਉਹ ਲੰਗਰ ਹਾਲ ਦੀ ਇਮਾਰਤ ਹੈ।
ਆਪਣੇ ਬੈਗ ਗੱਡੀ ਕੱਢ ਕੇ ਜਮ੍ਹਾਂ ਕਰਾਓ ਵਾਹਿਗੁਰੂ ਜੀ, ਆਪਣੇ
ਪਰਸ।
ਸੋ ਜੀ ਆਪਾਂ ਵੇਖ ਸਕਦੇ ਹਾਂ ਕਿੰਨਾ ਇਕੱਠ ਜਿਹੜਾ ਹੋ ਚੁੱਕਾ। ਤੁਸੀਂ ਵੇਖ ਰਹੇ Delhi Fateh T.V ਔਰ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਲਿਆ ਕਰੋ। ਸੋ ਸੰਗਤ ਨੂੰ ਬੇਨਤੀ ਆ ਕਿ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਦਰਸ਼ਨ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।